ਮੇਰੇ ਵੱਲੋਂ ਤੁਹਾਨੂੰ ਪਹਿਲਾਂ ਤਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਜਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਜੋ ਸਾਡੇ ਇੱਧਰ ਸ਼੍ਰੀ ਚਮਕੌਰ ਸਾਹਿਬ ਹਲਕਾ ਬੇਲਾ ਨਜ਼ਦੀਕ ਪਿੰਡ ਦੌਦਪੁਰ, ਰਸੀਦ, ਧੁੰਮੇਵਾਲ, ਮੱਕੋਵਾਲ, ਵਜੀਦਪੁਰ, ਛੋਟਾ ਮੱਕੋਵਾਲ, ਬੜਾ ਮੱਕੋਵਾਲ, ਕਾਫੀ ਪਿੰਡ ਇੱਥੇ ਘੱਟੋ ਘੱਟ 15-20 ਪਿੰਡਾਂ ਦੇ ਲਗਭਗ ਜਿਹੜਾ ਇੱਥੇ ਦਰਿਆ ਦਾ ਜਿਹੜਾ ਇਹ ਬੰਨ੍ਹ ਆ, ਬਹੁਤ ਭਰਿਆ ਹੋਇਆ ਜੀ ਦਰਿਆ ਦਾ ਪਾਣੀ, ਜਿਹੜਾ ਰਾਤ ਉਹਨਾਂ ਨੇ ਹੋਰ ਛੱਡਿਆ, ਕਹਿੰਦੇ 75,000 ਦੇ ਹਿਸਾਬ ਦੇ ਨਾਲ, 75,000 ਲੀਟਰ ਦੇ ਹਿਸਾਬ ਦੇ ਨਾਲ ਪਾਣੀ ਹੋਰ ਛੱਡਿਆ ਗਿਆ ਤੇ ਉਹ 1.5 ਲੱਖ ਦੇ ਕਰੀਬ ਡਬਲ ਹੋ ਜਾਣਾ। ਤੇ ਉਹ ਪਾਣੀ ਇੰਨੀ ਕੁ ਰਫ਼ਤਾਰ ਦੇ ਨਾਲ ਆ ਰਿਹਾ ਹੈ। ਸਾਡੇ ਬੜੇ ਉੱਥੇ ਵੀਰ ਸੱਜਣ ਬੜੀ ਦੂਰੋਂ ਨੇੜੋਂ ਜਿੰਨਾ ਹੋ ਸਕਦਾ ਲੰਗਰ ਵੀ ਤੇ ਭਰ ਭਰ ਰੇਤੇ ਦੀਆਂ ਟਰਾਲੀਆਂ ਤੇ ਉੱਥੇ ਭਾਈ ਸੇਵਾ ਲੱਗੀ ਹੋਈ ਹੈ ਬਹੁਤ ਜ਼ਿਆਦਾ। ਤੇ ਅਸੀਂ ਉਮੀਦ ਕਰਦੇ ਹਾਂ ਵੀ ਜਿਹੜੀ ਇਹ ਜੰਗ ਆ, ਸਾਡੀ ਪੰਜਾਬੀਆਂ ਦੀ ਜੰਗ ਆ, ਅਸੀਂ ਜਿੱਤਾਂਗੇ ਜ਼ਰੂਰ, ਕਿਉਂਕਿ ਪੰਜਾਬੀ ਮਰਦਾ ਮਰਦਾ ਵੀ ਕਹਿੰਦੇ ਜੰਗ ਜਿੱਤ ਜਾਂਦਾ ਹੈ। ਤੇ ਜੇ ਸਾਡਾ ਐਦਾਂ ਹੀ ਭਾਈਚਾਰਾ, ਸਾਡਾ ਸਾਥ ਬਣਦਾ ਰਿਹਾ ਤਾਂ ਕੋਈ ਟਾਈਮ ਆ ਜੀ ਇਹ ਵੀ ਜਿਹੜਾ ਆਪਾਂ ਇਹ ਬੰਨ੍ਹ ਦੇ ਲਾਉਣ ਦੇ ਵਿੱਚ ਕਾਮਯਾਬ ਹੋ ਜਾਂਗੇ। ਤੇ ਬਸ ਹੁਣ ਖਵਾਜਾ ਪੀਰ ਨੂੰ ਵੀ ਬੇਨਤੀ ਹੈ ਜੀ, ਹੁਣ ਤਾਂ ਤੁਸੀਂ ਢਲ ਜਾਓ ਵੀ ਬਹੁਤ ਨੁਕਸਾਨ ਹੋ ਗਿਆ। ਹਾਂ ਬੀਬੀ।
ਵੀ ਸਭ ਦਾ ਭਲਾ ਹੋਣਾ ਚਾਹੀਦਾ ਹੈ।
ਹਾਂ।
ਵੀ ਬਹੁਤ ਕਹਿਰ ਬੀਤਦਾ, ਇੰਨਾ ਕੁ ਪਾਣੀ ਹੈ, ਘਰਾਂ ਦੇ ਘਰ ਹੜ੍ਹ ਗਏ, ਡੰਗਰ ਵੀ ਚਲੇ ਗਏ ਲੋਕਾਂ ਦੇ, ਕੋਈ ਜੁਗਾੜ ਨਹੀਂ। ਵੀ ਹੁਣ ਤਾਂ ਖਵਾਜੇ ਨੂੰ ਖਿਮਾ ਕਰਨੀ ਚਾਹੀਦੀ ਹੈ ਪੁੱਤ।
ਖਿਮਾ ਕਰਨੀ ਚਾਹੀਦੀ ਹੈ।
ਇੱਕ ਦੂਏ ਦੀ ਮਦਦ ਕਰੋ ਬਈ ਬਚਾਓ ਹੋ ਜਾਵੇ, ਇਕੱਠੇ ਹੋ ਕੇ ਸਭ ਬਚਾਓ ਉੱਥੇ ਕਰੋ, ਗਰੀਬਾਂ ਦੀ ਮਦਦ ਕਰੋ ਵਿਚਾਰਿਆਂ ਦੀ, ਬਹੁਤ ਜ਼ੁਲਮ ਹੈ।
ਜਿੰਨਾ ਹੋ ਸਕਦਾ ਆਪਾਂ ਵੱਧ ਕੇ ਚੜ੍ਹ ਕੇ ਹਿੱਸਾ ਦਈਏ।
ਕਹਿਰ ਬੀਤਦਾ ਉਹਨਾਂ ਦਾ, ਬਹੁਤ ਰੋਂਦੇ ਕੁਰਲਾਉਂਦੇ ਆ ਵਿਚਾਰੇ, ਜਿਹਨਾਂ ਦੀਆਂ ਮੈਸਾਂ 2-2 ਲੱਖ ਦੀਆਂ ਹੜ੍ਹ ਗਈਆਂ, ਜ਼ਮੀਨਾਂ ਹੜ੍ਹ ਗਈਆਂ, ਧਾਨ ਸਭ ਉੱਜੜ ਗਏ। ਖਨੀ ਅਗਲੇ ਨੇ ਕਿੱਕਣਾ ਕਿੱਕਣਾ ਆਪਣੇ ਫਸਲ ਕਰੀ ਤੀ, ਕਿਆ ਬਣਿਆ ਤਾ, ਉਹ ਉਹਨਾਂ ਨੂੰ ਪਤਾ ਹੈ, ਰੱਬ ਨੂੰ ਪਤਾ ਹੈ।
ਰੱਬ ਨੂੰ ਪਤਾ ਹੈ।
ਹਾਂ, ਵੀ ਉਹਨਾਂ ਦਾ ਬਹੁਤ ਨੁਕਸਾਨ ਹੋ ਗਿਆ।
ਤੇ ਹੁਣ ਕਿਸੇ ਨੇ ਵਿਆਹ ਕਰਨਾ ਤਾਂ ਕੁੜੀ ਦਾ, ਭੈਣ ਦਾ, ਕਿਸੇ ਨੇ ਮੁੰਡੇ ਦਾ ਕਰਨਾ ਵੀ ਚਲੋ ਭਾਈ ਜੀਰੀ ਸਿੱਟਾਂਗੇ, ਚਾਰ ਪੈਸੇ ਆਉਣਗੇ।
ਹਾਂ, ਉਹੀ ਗੱਲ ਹੋ ਗਈ ਵਿਚਾਰਿਆਂ ਦੀ।
ਆੜ੍ਹਤੀ ਤੋਂ ਲਿੱਤੇ ਪੈਸੇ, ਕਰਜ਼ਾ ਲਿੱਤਾ ਹਨਾ, ਵੀ ਉਹ ਹੁਣ ਕਦੋਂ ਭਰਪਾਈ ਹੋਊਗੀ?
ਹਾਂ, ਬਸ।
ਕਦੋਂ ਭਰਪਾਈ ਹੋਊਗੀ, ਕਦੋਂ ਇਹ ਹੁਣ ਭਾਈ।
ਤਾਂ ਹੁਣ ਪੁੱਤ ਰੱਬ ਨੇ ਕਹਿਰ ਕਰਿਆ ਹੈ, ਖਨੀ ਚੰਗਾ ਕਰਿਆ ਹੈ, ਖਨੀ ਮਾੜਾ ਕਰਿਆ ਹੈ।
ਉਹੀ ਜਾਣਦਾ ਹੈ, ਉਹੀ ਜਾਣਦਾ। ਦੇਖੋ, ਆਪਾਂ ਹੋਰ ਵੀ ਤੁਹਾਨੂੰ ਇੱਕ ਬੇਨਤੀ ਕਰਦੇ, ਦੇਖੋ, ਸਭ ਆਪਣੇ ਦੇਵੀ ਦੇਵਤਿਆਂ ਨੂੰ, ਗੁਰੂਆਂ ਨੂੰ ਮੰਨਦੇ ਆ ਜੀ। ਆਪਾਂ ਮੰਦਰ ਵੀ ਜਾਂਦੇ ਆ, ਮਸਜਿਦ ਵੀ ਜਾਂਦੇ ਆ, ਚਰਚ ਵੀ ਜਾਂਦੇ ਆ, ਗੁਰੂ ਘਰ ਵੀ ਜਾਂਦੇ ਆ। ਬਸ ਇਹੀ ਅਰਦਾਸ ਕਰਿਆ ਕਰੋ ਵੀ ਸੱਚਿਆ ਪਾਤਸ਼ਾਹ, ਇਹ ਪੂਰਾ ਦੇਸ਼ ਪ੍ਰਦੇਸ਼ ਹੱਸਦਾ ਵਸਦਾ ਰਹੇ, ਚੜ੍ਹਦੀ ਕਲਾ ਵਿੱਚ ਰੱਖੇ ਪ੍ਰਮਾਤਮਾ।
ਹੋਰ।
ਦਰਿਆ ਤਾਂ ਨਾ ਤੂੰ ਪੁੱਛ ਬੀਬੀ ਕੁਛ ਵੀ।
ਦੱਸ।
ਦਰਿਆ ਤਾਂ ਮੈਨੂੰ 2-3 ਦਿਨ ਹੋ ਗਏ ਸਾਨੂੰ ਜਾਂਦਿਆਂ ਨੂੰ ਉੱਥੇ। ਪਾਣੀ ਬਸ ਜਿਵੇਂ ਪਰਸੋਂ ਸੀ ਜਿਹੜਾ ਬੰਨ੍ਹ ਲਾਇਆ ਤਾਂ 2 ਤਰੀਕ ਨੂੰ, ਉਹ 7 ਫੁੱਟ ਅੱਗੇ ਨੂੰ ਲਾਇਆ ਤਾ।
ਹਾਂ।
ਪਾਣੀ ਇੰਨੀ ਕੁ ਰਫ਼ਤਾਰ ਨਾਲ ਆਇਆ, ਉਹ ਤਾਂ ਪਤਾ ਹੀ ਨਹੀਂ ਲੱਗਿਆ ਵੀ ਕਦ ਵਿੱਚ ਲੈ ਗਿਆ ਸਾਰਾ ਕੁਛ।
ਦੇਖ।
ਇੰਨਾ ਤੇਜ਼। ਇੱਕ ਜਿਹੜੀ ਉੱਥੇ ਸਾਈਡ ਪਰ ਰੋਕ ਲੱਗੀ ਹੋਈ ਸੀ, ਜੇ ਮੰਨ ਲਓ ਦਰਿਆ ਸਿੱਧਾ ਆਉਂਦਾ ਹੈ, ਤਾਂ ਉਹ ਰੋਕ ਨਾਲ ਵੱਜ ਕੇ ਐਂ ਮੁੜ ਜਾਂਦਾ ਤਾ। ਹੁਣ ਉਹ ਜਿਹੜੀ ਰੋਕ ਆ, ਉਹ ਵੀ ਟੁੱਟ ਗਈ।
ਪਾਣੀ ਮੂਹਰੇ ਨਹੀਂ ਕੋਈ ਜ਼ੋਰ।
ਹੁਣ ਉਹ ਜਿਹੜੀ ਰੋਕ ਟੁੱਟੀ ਆ, ਉਹ ਜਾ ਕੇ ਹੁਣ ਜਿੱਥੇ ਆਪਾਂ ਨੇ ਬੰਨ੍ਹ ਲਾਉਣਾ ਹੈ, ਲੱਗੇ ਹੋਏ ਆ, ਉੱਥੇ ਸਿੱਧਾ ਜਾ ਕੇ ਵੱਜਣਾ ਪਾਣੀ। ਪਹਿਲਾਂ ਹੌਲੀ ਵੱਜਦਾ ਤਾਂ ਹੁਣ ਰਫ਼ਤਾਰ ਨਾਲ ਵੱਜਣਾ। ਪਰ ਭਾਈ ਦੇਖੋ, ਧੰਨ ਉਹਨਾਂ ਦੀ ਸੇਵਾ ਜਿਹੜੇ ਇੱਥੇ ਵਿਚਾਰੇ ਦਿਨ ਰਾਤ ਲੱਗੇ ਹੋਏ ਆ।
ਫੌਜੀਆਂ ਦਾ ਦੇਣ ਨਹੀਂ ਦੇ ਸਕਦੇ।
ਨਹੀਂ ਦੇ ਸਕਦੇ। ਉੱਥੇ ਪੁਲਿਸ ਵੀ ਪਹੁੰਚੀ।
ਹਾਂ।
ਸਾਡੇ ਵੀਰ ਭਾਈ ਜਿਹੜੇ ਦਿਨ ਵਾਲੇ ਆ, ਉਹ ਦਿਨ 'ਚ ਜਾਂਦੇ ਆ, ਜਿਹੜੇ ਰਾਤ ਵਾਲੇ ਆ, ਉਹ ਰਾਤ ਨੂੰ ਵੀ ਜਾਂਦੇ ਆ। ਵੀ ਭਾਈ ਦੇਖੋ ਹਨਾ, ਵੀ ਜਿਹੜੀ ਇਹ ਪਿਆਰ ਮੁਹੱਬਤ ਸਾਂਝ ਆ, ਆਪਾਂ ਨੂੰ ਇੱਕ ਦੂਜੇ ਨਾਲ ਮਿਲਾ ਕੇ ਚੱਲਣਾ ਚਾਹੀਦਾ। ਮੋਢੇ ਦੇਖ ਲੈ ਬੀਬੀ, ਪੰਜਾਬ ਨੂੰ ਹੁਣ ਤੱਕ ਹਨਾ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੁਣ ਤੱਕ 47 ਤੋਂ। 47 ਕਹਿੰਦਾ ਸਾਡੇ ਪੜਦਾਦਿਆਂ ਨੂੰ ਲੈ ਗਈ ਹੈ, 84 ਸਾਡੇ ਦਾਦਿਆਂ ਨੂੰ ਲੈ ਗਈ, 88 ਸਾਡੇ ਪਿਓ ਨੂੰ ਲੈ ਗਈ, 25 ਹੁਣ ਜਿਹੜੀ ਚੜ੍ਹੀ ਉਹ ਸਾਨੂੰ ਲੈ ਗਈ। ਜਿਹੜੀਆਂ ਇਹ ਚਾਰ ਘੜੀਆਂ ਆਈਆਂ ਤੀਆਂ ਜੀ, ਇਹ ਬੜੀਆਂ ਤਕੜੀਆਂ ਤੇ
ਬਹੁਤ ਰੋਂਦੀ ਸੀ ਕਿ ਤੀਵੀਂ ਬਹੁਤ।
ਕੌਣ?
ਇੱਕ ਤੀਵੀਂ ਬਹੁਤ ਰੋਣ ਲੱਗੀ ਸੀ।
ਬੀਬੀ, ਇੱਕ ਪਤਾ ਨਹੀਂ ਕਿੰਨੇ ਕੁ ਰੋਂਦੇ ਆ। ਇੱਕ ਦੇਖ ਲਾ ਤੂੰ, ਕਹਿੰਦੇ ਜਿਹਨੂੰ ਮਾਰ ਸਕੇ ਨਾ ਕੋਈ, ਉਹਨੂੰ ਰੱਖਣ ਵਾਲਾ ਪ੍ਰਮਾਤਮਾ। ਇੱਕ ਕਿਸੇ ਦਾ ਜਵਾਕ 2 ਸਾਲ ਦਾ ਪਾਣੀ 'ਚ ਹੜ੍ਹ ਕੇ ਆ ਗਿਆ, ਮਰਿਆ ਨਹੀਂ, ਦੇਖ ਲਾ, ਨਾ ਡੁੱਬਿਆ, ਤੈਰਦਾ ਹੀ ਆਈ, ਫੜ ਲਿਆ ਫਿਰ ਲੋਕਾਂ ਨੇ। ਇੱਕ ਬਜ਼ੁਰਗ 4 ਦਿਨ ਤੈਰਦਾ ਰਿਹਾ।
ਅੱਛਾ।
ਹਾਂ, ਜਿਹਨੂੰ ਪ੍ਰਮਾਤਮਾ ਰੱਖਦਾ ਹੈ, ਉਹ ਵੀ ਕੱਢ ਲਿਆ।
ਉਹੀ ਗੱਲ ਹੈ।
ਦੇਖ ਲਾ, ਜਿਹਨੂੰ ਪਰਮਾਤਮਾ ਨੇ ਵੀ ਰੱਖਣਾ ਹੈ ਨਾ।
ਫਿਰ ਉਹ ਪਤਾ ਨਹੀਂ ਕਿਹਦਾ ਮੁੰਡਾ ਹੜ ਕੇ ਆਇਆ।
ਨਾ ਵੀਡੀਓ ਤਾਂ ਪਾਈ ਆ, ਹੁਣ ਦੇਖੋ ਕਿਹਦਾ ਕਿਹਦਾ ਨਹੀਂ ਆਇਆ, ਲੈ ਜੂਗਾ ਕਿ ਪਰ ਸਾਂਭ ਲਿਆ ਲੋਕਾਂ ਨੇ ਬਹੁਤ।
ਹਾਂ, ਸਾਹਮਣੇ।
ਬੀਬੀ ਇਹ ਨਹੀਂ ਗੱਲ ਹੈ, ਦਾਨੀ ਬਹੁਤ ਬੈਠੇ ਆ, ਰਹਿਮ ਦਿਲ ਬਹੁਤ ਆ। ਵੈਸੇ ਵੀ ਪੰਜਾਬੀਆਂ ਦਾ ਰਹਿਮ ਬੀਬੀ ਬਹੁਤ ਆ।
ਪੰਜਾਬੀ ਦਾ ਬਹੁਤ ਰਹਿਮ ਕਰਦੇ ਹੈ ਇੱਕ ਦੂਜੇ ਦਾ ਆਪਣਾ।
ਇੱਕ ਕਹਿੰਦੇ ਹਿਮਾਚਲ ਹਰਿਆਣੇ, ਹਿਮਾਚਲ ਤੇ ਰਾਜਸਥਾਨ ਤੇ ਵੀ ਆਏ ਆ ਲੰਗਰ, ਪਤਾ ਨਹੀਂ ਕਿੱਥੇ ਲੱਗਿਆ ਲਾਇਆ ਉਹਨਾਂ ਨੇ, ਟਰੋਲੇ ਭਰ ਭਰ ਲੈ ਕੇ ਆਏ ਆ।
ਤੇ ਹਾਂ
ਪਾਕਿਸਤਾਨ ਵਾਲੇ ਵੀ ਕਹਿੰਦੇ ਆ ਹੁਣ ਤਾਂ ਭਾਈ ਕੋਈ ਗੱਲ ਨਹੀਂ, ਜਿਹੜੇ ਹੁਣ ਇਹ ਜਿਹੜਾ ਟਾਈਮ ਚੱਲਦਾ ਚੰਗਾ ਮਾੜਾ ਸਭ ਪਰੇ ਚੱਲਣਾ ਹੈ।
ਹਮ,
ਤੇ ਵੀ ਦੇਖੋ ਹੁਣ ਸਭ ਨੂੰ ਆਪਾਂ ਜਦ ਤੱਕ ਆਪਣਾ ਹੈਗੇ ਆਪਾਂ ਮੋਢੇ ਨੂੰ ਮੋਢਾ ਲਾ ਕੇ ਆਪਾਂ ਇੱਕ ਦੂਜੇ ਦਾ ਸਾਥ ਦਿੰਦੇ ਰਹੀਏ ਤੇ ਫਿਰ ਬੜਾ ਪੰਜਾਬ ਆ ਜਿਹੜਾ ਇਹ ਆਪਾਂ ਇਹਨੂੰ ਬਚਾ ਸਕੀਏ। ਕਿਉਂਕਿ ਜੇ ਸਾਡਾ ਮੰਨ ਲਾ ਹੁਣ ਇੱਥੋਂ ਤਕਰੀਬਨ 10 ਕਿਲੋਮੀਟਰ, ਹਾਂ 8-10 ਕਿਲੋਮੀਟਰ ਆ ਪਿੰਡ ਜਿੱਥੇ ਬੰਨ ਇਹ ਟੁੱਟਣ ਦੀ ਤਕਦਾਰ ਵਿੱਚ ਆ।
ਹਮ,
ਅਸੀਂ ਜੇ ਕਹੀਏ ਵੀ ਅਸੀਂ ਕਿਆ ਲੈਣਾ ਛੱਡੋ ਪਰੇ, ਨਹੀਂ।
ਹਮ।
ਜਿਹੜਾ ਸਾਡਾ ਵੀਰ ਭਾਈ ਸੱਜਣ ਪੰਜਾਬੀ, ਅਸੀਂ ਪੰਜਾਬੀਆਂ ਦੇ ਨਾਤੇ ਪੰਜਾਬੀ ਦੀ ਮਦਦ ਕਰਦਾ ਸਾਡੀ ਬਣਦੀ ਆ, ਬਣਦੀ ਆ।
ਕਰਨੀ ਭਾਈ ਕਰਨੀ ਹੈ।
ਇਹ ਸਾਡਾ ਹੱਕ ਆ, ਸਾਡਾ ਅਧਿਕਾਰ ਆ।
ਫਿਰ ਇਹ ਫੌਜੀ ਉੱਥੇ ਪੈਂਦੇ ਵਿਚਾਰੇ,
ਹਾਂ, ਉੱਥੇ ਹੀ ਹੁੰਦੇ ਆ ਵਿਚਾਰੇ, ਘੜੀ ਘੰਟਾ ਵੀ ਐਂ ਉਹਨਾਂ ਨੇ ਵੀ ਆਰਾਮ ਕਰਨਾ ਹੁੰਦਾ। ਦੇਖ ਦਿਨ ਨੂੰ ਵੀ ਲੱਗੇ ਰਹਿੰਦੇ ਆ।
ਉਹ ਵਿੱਚ ਪੈਂਦੇ ਹੋਣੇ, ਗੱਡੀ ਮਾ ਪੈਂਦੇ ਹੋਣੇ।
ਹਾਂ, ਇਹਦਾ ਹੋਊਗਾ ਕੋਈ ਨਾ ਕੋਈ, ਉੱਥੇ ਤੰਬੂ ਵੀ ਲਾਏ ਹੋਏ ਆ, ਗੱਡੀਆਂ ਵੀ ਆ, ਹੁਣ ਉੱਥੇ ਦੇਖ ਰਹਿਣ ਨੂੰ ਵੀ ਆ।
ਹਾਂ,
ਠੀਕ ਆ, ਬਣਾਇਆ ਉਹਨਾਂ ਨੇ ਵੀ ਚਲੋ ਭਾਈ ਘੜੀ ਘੰਟਾ ਆਰਾਮ ਕਰ ਲਈਏ, ਆਖਰ ਨੂੰ ਵੀ ਸਰੀਰ ਵੀ ਆ, ਹੈ ਨਾ।
ਕਰੋ ਨਾ ਭਾਈ ਦਮ ਟੁੱਟ ਜਾਣਾ।
ਹੁਣ ਜਿਹੜੇ ਉੱਥੇ ਦਿਨ ਨੂੰ ਲੱਗੇ ਹੋਏ ਆ ਸੇਵਾ ਕਰਨ, ਉਹ ਵਿਚਾਰੇ ਆਪਣੇ ਦਿਨ ਨੂੰ ਘਰ ਨੂੰ ਆ ਜਾਂਦੇ ਆ, ਫਿਰ ਰਾਤ ਵਾਲੇ ਜਾਂਦੇ ਆ।
ਹੂੰ
ਇੱਦਾਂ ਰਲ ਮਿਲ ਕੇ ਇਹ ਜਿਹੜਾ ਚੱਲੀ ਜਾਂਦਾ। ਅਤੇ ਇੱਕ ਬੇਨਤੀ ਹੋਰ ਵੀ ਆ, ਆਪਾਂ ਇਸ ਮੁੱਦੇ ਦੇ ਵਿੱਚ ਪੰਜਾਬ 'ਤੇ ਆਪਣੇ ਔਰ ਬਹੁਤ ਜਿਹੜੀ ਇਹ ਮੁਸੀਬਤ ਆਈ ਹੈ ਜੀ, ਆਪਾਂ ਰਾਜਨੀਤੀਆਂ ਨੂੰ ਲੈ ਕੇ ਨਾ ਚੱਲੀਏ ਜੀ। ਉਹ ਕਾਂਗਰਸ ਵਾਲਾ ਕਰੂ, ਜੋ ਅਕਾਲੀ, ਉਹ ਝਾੜੂ ਵਾਲਾ, ਨਾ ਜੀ, ਆਪਾਂ ਇੱਦਾਂ ਨਹੀਂ ਚੱਲਣਾ। ਆਪਾਂ ਆਪਣੇ ਵੀਰ ਭਾਈ ਦੀ ਸਾਂਝ ਬਣਾ ਕੇ ਚੱਲੀਏ ਇੱਕ ਦੂਜੇ ਨਾਲ। ਆਪਾਂ ਸਰਕਾਰਾਂ ਸਰਕੂਰਾਂ ਤੋਂ ਦੇਖੋ ਹੈ ਨਾ ਵੀ ਆਪਾਂ ਨੇ ਇਹ ਜਿਹੜਾ ਮੁੱਦਾ ਇਹ ਸਰਕਾਰਾਂ ਦਾ ਨਹੀਂ, ਇਹ ਸਾਡਾ ਆਪਣਾ। ਆਪਾਂ ਭਾਈ ਸਾਰੇ ਜਾਣੇ ਆਪਣੇ ਭਾਈਚਾਰਾ ਬਣਾ ਕੇ ਤੁਰਨਾ ਹੈ। ਅਤੇ ਬੇਨਤੀ ਆ ਸਾਰਿਆਂ ਨੂੰ, ਵੀਡੀਓ ਨੂੰ ਜ਼ਰੂਰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋ ਸਕੇ ਭਾਈ ਇੱਕ ਦੂਜੇ ਦੀ ਆਪਾਂ ਮਦਦ, ਜਿਹੜੇ ਨੇੜੇ ਤੇੜੇ ਇਲਾਕੇ ਨੇ ਉਹ ਜ਼ਰੂਰ ਦੌਲਤਪੁਰ ਬੇਲੇ ਦੇ ਨਜ਼ਦੀਕ ਆ ਜੀ ਪਿੰਡ, ਜ਼ਰੂਰ ਪਹੁੰਚੋ। ਜਿੰਨੀ ਜੋ ਜੋ ਹੈ ਸੇਵਾ ਜ਼ਰੂਰ ਉੱਥੇ ਪਹੁੰਚਾਓ ਜਾਂ ਆਪ ਜਾ ਕੇ ਉੱਥੇ ਸੇਵਾ ਕਰੋ। ਜੇ ਕੁਛ ਦੇਖੋ ਆਪਾਂ, ਮੈਂ ਜੇ ਕਹਾਂ ਜੀ ਮੈਂ ਦੇਣ ਜੋਗਾ ਨਹੀਂ, ਮੈਂ ਇੰਨਾ ਕੁ ਜ਼ਰੂਰ ਹੈਗਾ ਜੀ, ਮੈਂ ਉੱਥੇ ਕੁਛ ਨਾ ਕੁਛ ਜਾ ਕੇ ਉੱਥੇ ਸੇਵਾ ਜ਼ਰੂਰ ਕਰ ਸਕਦਾ ਹਾਂ, ਘੰਟਾ 2 ਘੰਟੇ ਜਿੰਨਾ ਹੈ ਉੱਥੇ ਜਾ ਕੇ ਜ਼ਰੂਰ ਲਾਓ, ਕਿ ਨਹੀਂ ਬੀਬੀ?
ਹੂੰ।
ਹੁਣ ਇੱਧਰ ਤਾਂ ਕਈ ਪਿੰਡਾਂ ਵਾਸਤੇ ਟਰਾਲੀਆਂ ਭਰ ਭਰ ਆਉਂਦੀਆਂ ਰੇਤੇ ਦੀਆਂ।
ਆਹੋ।
ਹੁਣ ਇੱਕ ਬੇਨਤੀ ਹੋਰ ਵੀ ਕਰਤੀ ਵੀ ਭਾਈ ਵੀ ਜਿਹਨੇ ਰੇਤਾ ਲੈ ਕੇ ਜਾਣਾ ਉਹ ਥੈਲੇ ਭਰ ਕੇ ਲੈ ਕੇ ਜਾਇਓ, ਤਾਂ ਕਿ ਉੱਥੇ ਬਹੁਤ ਔਖੀ ਹੁੰਦੀ ਆ, ਤਾਂ ਕਿ ਜਿਹੜੇ ਉਹ ਥੈਲੇ ਭਰੇ ਹੋਣ ਬਸ ਨਾਲ ਦੀ ਨਾਲ ਲੱਗੀ ਜਾਣ ਚੱਕ ਚੱਕ ਕੇ।
ਭਰਨੇ ਫਿਰ ਰੱਖਣੇ ਔਖਾ ਹੋ ਜਾਂਦਾ।
ਹੂੰ।
ਜਦੋਂ ਥੈਲਾ ਭਰ ਭਰ ਜਾਣਾ, ਫਿਰ ਚੱਕ ਚੱਕ ਕੇ ਰੱਖਣੇ ਸੌਖੇ ਹੋ ਜਾਂਦੇ ਆ, ਫਿਰ ਉਹ ਜਿਹੜਾ ਕਵਰ ਹੋ ਜਾਂਦਾ ਕਹਿਣਾ।
ਹੂੰ। ਅੱਛਾ ਵੀ ਹੁਣ ਆਇਆ।
ਹਾਂ, ਇਹ ਤਾਂ ਰਾਤ ਦੇ ਗਏ ਹੋਏ ਆ ਨਾ ਕਮੇਟੀ ਵਾਲੇ।
ਹੂੰ।
ਕਿੰਨੇ ਕੁ ਵਜੇ ਆਏ ਆ?
ਇਹ ਹੁਣ ਆਇਆ ਜਦ ਤੇਰਾ ਫੋਨ ਆਇਆ ਮਨਿੰਦਰ ਨੂੰ ਚਾਹ ਨਾ ਪੜਨੇ ਦਾ।
ਸਵੇਰੇ ਆਇਆ
ਹਾਂ।
ਨਾ।
8, 7, 7:30, 7 ਵਜੇ।
ਨਹੀਂ, 6 ਵਜੇ ਆਇਆ ਤਾ ਤਾਇਆ।
6 ਵਜੇ ਆ ਗਿਆ ਤਾਂ। ਅੱਛਾ, ਰਾਤ ਫਿਰ ਆਇਆ ਨਹੀਂ ਘਰ?
ਅੰਦਰ ਹੀ ਪਿਆ।
ਨਹੀਂ, ਰਾਤ ਆਇਆ ਨਹੀਂ ਘਰ, ਦਿਨ ਚ ਆਇਆ ਨਹੀਂ?
ਨਾ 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 ਨਾ।
ਦਿਨ ਦਾ ਵੀ ਉੱਥੇ ਹੀ ਆ?
ਦਿਨ ਦਾ ਵੀ ਉੱਥੇ ਹੀ,
24 ਘੰਟੇ।
ਰਾਤ ਦਾ ਵੀ ਉੱਥੇ ਹੀ ਹੈ।
ਤਾਂ ਕਹਿੰਦਾ ਫਿਰ ਤੇ ਜਾਣਾ ਹੁਣ ਮੈਂ।
ਹੁਣ ਫੇਰ ਜਾਣਾ।
ਬੱਲੇ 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 ਬਾਈ, ਕਿਆ ਕਰੀਏ ਹੁਣ, ਸਖਤਾਈ ਆ ਵੀ, ਡਿਊਟੀ ਵੀ ਆ, ਫਰਜ਼ ਵੀ ਆ, ਚਾਰੇ ਪਾਸਾ ਹੁਣ ਆਪਾਂ ਨੂੰ ਦੇਖਣਾ ਪੈਣਾ।
ਮੈਂ ਨਹੀਂ ਰੋਕਦੀ, ਮੈਂ ਨਹੀਂ ਰੋਕਦੀ।
ਹਾਂ, ਕਿਆ ਕਿਆ ਆ ਜਾ। ਕਹਿੰਦਾ ਮੈਨੂੰ ਚੱਕ ਲਓ, ਮੈਨੂੰ ਖੜਾ ਕਰ ਲਓ, ਮੈਨੂੰ ਕਹਿੰਦਾ ਕਿਆ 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 ਕਹਿਣਾ, ਬੋਲ, ਕਿਆ ਹੈ? ਬੋਲ, ਕਿਆ ਹੈ? ਹੁਣ ਬੋਲ ਬੋਲ ਬੋਲ। ਲੈ, ਤੂੰ ਦੱਸ ਕਿਆ ਕਹਿਣਾ, ਬੋਲ ਬੋਲ, ਕਿਆ ਕਹਿਣਾ? ਵੀ ਸ਼ਰਾਬ ਕੱਟ ਕੇ ਚੱਲਦੇ ਭਲਾ।
5-4 ਦਿਨ ਪੂਰਨਮਾਸੀ ਤੇ।
ਪੂਰਨਮਾਸੀ 5-4 ਦਿਨਾਂ ਤੱਕ ਚੜ ਪੜੇ ਸ਼ਰਾਬ ਨਾ। ਅੱਜ ਕਹਿੰਦੇ ਸਾਲ ਵੀ ਘਟ ਗਏ।
ਗੰਗਾ ਵਧੀਆ।
ਹੈ?
ਵਧੀਆ ਘਟ ਗਏ।
ਘਟ ਕੇ ਕਹਿੰਦੇ ਐਤਕੀ ਬਦਲੇ ਮਾੜੇ ਆ ਨਾ, ਘਟਣੇ ਚੰਗੇ ਆ।
ਹੂੰ।
ਕਿਆ ਕਹਿਣਾ? ਕਿਆ ਕਹਿਣਾ, ਬੋਲ। ਹਾਂ, ਤੇ ਚਲੋ ਠੀਕ ਹੈ ਜੀ, ਮਿਲਦੇ ਆਪਾਂ ਹੁਣ ਡਿਊਟੀ ਪਰ ਚੱਲਦੇ ਆ। ਤੇ ਇਹ ਵੀ ਥੋੜਾ ਜਿਹਾ ਹੁਣ ਭੁੱਖਾ ਜੀ ਕੰਦਾ। ਚੱਲੀਏ, ਚਲੋ। ਤੇ ਫਿਰ ਹੁਣ ਪਹੁੰਚੇ ਆ ਡਿਊਟੀ ਪਰ ਨਾਲ ਦੀ ਨਾਲ, ਤੇ ਇੱਧਰ ਬੈਠੀ ਹੈ ਚਰਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਮਹਾਰਾਜ ਜਿਹੜਾ ਇੰਨਾ ਹੋਇਆ ਪਿਆ ਕਹਿਰ, ਇਹ ਤੇ ਬਚਾਓ ਰੱਖੇ ਬਸ। ਹੁਣ ਨਾ ਮੀਂਹ ਪਵੇ, ਕਿਉਂਕਿ ਬਹੁਤ ਜ਼ਿਆਦਾ ਘਾਟਾ ਪੈ ਗਿਆ। ਇਹ ਘਾਟਾ ਨਹੀਂ ਸਾਨੂੰ ਕਦੇ ਪੂਰਾ ਹੋਣਾ। ਬਸ ਹੁਣ ਤਾਂ ਵੀ ਪਰਮਾਤਮਾ ਅੱਗੇ ਆਹੀ ਅਰਦਾਸ ਆ ਵੀ ਜਿਨ੍ਹਾਂ ਦੇ ਮਾੜਾ ਮੋਟਾ ਹੁਣ ਵਿਚਾਰੇ ਸਿਰ ਢੱਕਣ ਹੈਗਾ, ਉਹਨਾਂ ਨੂੰ ਛੱਡ ਦੇਵੇ। ਹੁਣ ਜਿਹੜੇ ਬੇਘਰ ਹੋ ਗਏ, ਉਹ ਤਾਂ ਹੋ ਗਏ, ਵੀ ਹੁਣ ਗਾਹਾਂ ਨੂੰ ਬਸ ਸੁੱਖ ਸ਼ਾਂਤੀ ਰੱਖੇ, ਹੁਣ ਨਾ ਮੀਂਹ ਆਵੇ ਬਸ।
ਬਿਲਕੁਲ, ਤੇ ਹੁਣ
ਫਸਲਾਂ ਵੀ ਦੁਬਾਰੇ ਹੋ ਜਾਣਗੀਆਂ ਹਨਾ, ਵੀ ਜਿਹੜੇ ਜੀਆਂ ਦੇ ਔਰ ਜਿਹੜੇ ਹੁਣ ਜਿਹੜੇ ਮਕਾਨ ਢਹੇ ਨੇ ਗਰੀਬਾਂ ਦੇ, ਉਹ ਕਦੋਂ ਪੂਰੇ ਹੋਣੇ ਨੇ? ਇੱਕ ਵਾਰੀ ਬੰਦਾ ਆਪਣੇ ਛੱਤ ਮਸੀਂ ਪਾਉਂਦਾ ਸਿਰ ਤੇ ਗਰੀਬ, ਤੇ ਉਹਦਾ ਕੋਈ ਉਹ ਨਹੀਂ ਹੈਗਾ, ਲੇਖਾ ਨਹੀਂ ਹੈਗਾ। ਪਰ ਹੁਣ ਮਹਾਰਾਜ ਅੱਗੇ ਵੀ ਜ਼ੋਰ ਨਹੀਂ ਚੱਲਦਾ ਹੈਗਾ।
ਕਿਸੇ ਦਾ ਨਹੀਂ ਚੱਲਦਾ।
ਅਰਦਾਸ ਔਰ ਬੇਨਤੀ ਉਹ ਕਰ ਸਕਦੇ ਹਾਂ ਅਸੀਂ ਤਾਂ। ਤੇ ਬਾਕੀ ਹੈ ਨਾ, ਸਾਡੇ ਵੀ ਇੱਧਰ ਕਹਿੰਦੇ ਵੀ ਪੁਲ ਤੇ ਕਿੱਥੇ ਬੰਦੇ
ਦਰਿਆ ਇੱਥੋਂ ਤਕਰੀਬਨ 7-8 ਕਿਲੋਮੀਟਰ ਦੀ ਦੂਰੀ ਪਰ, ਪਿੰਡ ਦੌਦ ਪਰ, ਰਸੀਦਪੁਰ, ਧੁੰਮਿਆਲ, ਹੱਸਿਆਂ, ਸਾਰੰਗਪੁਰ, ਬੜਾ ਮੱਕੋਵਾਲ, ਛੋਟਾ ਖੋਖਰਾਂ, ਬੈਰਾਮਪੁਰ, ਬੇਲਾ, ਘੱਟੋ ਘੱਟ 20 ਪਿੰਡ ਹੋਣੇ ਆ ਵੀ ਜੇ ਰੱਬ ਨਾ ਕਰੇ ਇੱਕਣ, ਜੇ ਉੱਥੇ ਥੋੜ੍ਹੀ ਜਿਹੀ ਅਣਗਹਿਲੀ ਅਸੀਂ ਕਰਤੀ ਵੀ ਕਹੀਏ ਵੀ ਚਲੋ ਠੀਕ ਆ ਜੀ, ਹੁਣ ਤਾਂ ਬੰਨ੍ਹ ਲੱਗ ਗਿਆ, ਅਸੀਂ ਚੱਲੀਏ, ਪਰ ਭਾਈ ਮਿਹਰਬਾਨੀ ਉਹਨਾਂ ਵੀਰਾਂ ਸੱਜਣਾਂ ਦੀ ਜਿਹੜਾ ਦਿਨ ਰਾਤ ਉੱਥੇ ਐਨ ਗੱਡ ਕੇ ਮੋਰਚਾ ਉਹਨਾਂ ਨੇ ਪੂਰਾ ਐਨ ਲਾਇਆ ਹੋਇਆ ਤਾਂ ਕਿ ਜੋ ਭਾਈ ਪਿੰਡਾਂ ਨੂੰ ਕੋਈ ਨੁਕਸਾਨ ਨਾ ਹੋ ਸਕੇ।
ਹੂੰ। ਪੰਜਾਬ ਦੇ ਨਾਲ ਪੰਜਾਬ ਹੀ ਖੜ ਸਕਦਾ।
ਨਹੀਂ, ਐ ਨਹੀਂ ਗੱਲ ਹੈ ਚਰਨਜੀਤ, ਹੁਣ ਤਾਂ ਰਾਜਸਥਾਨ ਤੇ ਵੀ ਆਏ ਕਹਿੰਦੇ ਲੰਗਰ ਲੈ ਕੇ, ਹਿਮਾਚਲ ਤੇ,
ਮੈਂ ਉਹ ਗੱਲ ਕਰਦੀ ਹਾਂ, ਵਧੀਆ ਜੇ ਕੋਈ ਭਾਈਚਾਰੇ ਨਾਲ ਰਲ ਕੇ ਕਰੂਗਾ, ਕਹਿੰਦੇ ਇਕੱਲੇ ਦੀ ਸਾਂਝ ਨਹੀਂ, ਸਭ ਦੀ ਸਾਂਝ ਆ ਇਹ। ਜੇ ਅੱਜ ਸਾਡੀ ਜਾਨ ਬਚਾਉਂਗੇ, ਕਿਸੇ ਟਾਈਮ ਉਹਨਾਂ ਪਰ ਔਖਾ ਟਾਈਮ ਅਸੀਂ ਵੀ ਨਾਲ ਖੜੇ ਹਾਂ।
ਅਸੀਂ ਵੀ ਖੜੇ।
ਹਨਾ, ਆਹੀ ਹੁੰਦਾ, ਬੰਦਾ ਬੰਦੇ ਦੇ ਕੰਮ ਆਉਣਾ ਚਾਹੀਦਾ।
ਬਿਲਕੁਲ।
ਤੇ ਬਾਕੀ ਭਾਈ ਨੌਜਵਾਨ ਦੀ ਅੱਜ ਕੱਲ੍ਹ ਦੀ ਪੀੜ੍ਹੀ ਜਿਹੜਾ ਆਪਾਂ ਕਹਿ ਦਿੰਦੇ ਹਾਂ, ਚਲੋ ਬਹੁਤ ਹਿੰਮਤ ਮਾਰ ਕੇ ਕਹਿੰਦੇ ਆਪਣੇ ਘਰ ਛੱਡ ਕੇ ਉੱਥੇ ਲੱਗੇ ਹੋਏ ਨੇ। ਕਿਉਂ? ਕਹਿੰਦੇ ਵੀ ਘਰ ਵੀ ਤਾਂ ਬਚਣਗੇ ਜੇ ਅਸੀਂ ਉੱਥੇ ਖੜੂਗੇ।
ਜੇ ਉੱਥੇ ਖੜੂਗੇ, ਜੇ ਸਾਡੇ ਘਰੇ ਨਾ ਰਹੇ, ਅਸੀਂ ਰਹਿ ਕੇ ਵੀ ਕਿਆ ਕਰਨਾ ਫਿਰ?
ਉੱਥੇ ਖੜਨ, ਜੇ ਅਸੀਂ ਉੱਥੇ ਨਾ ਖੜੇ, ਸਾਡਾ ਘਰ ਵੀ ਨਹੀਂ ਰਹਿਣਾ।
ਬਿਲਕੁਲ ਸਹੀ ਗੱਲ ਆ।
ਸਾਰੇ ਭਾਈਆਂ ਦਾ, ਉਹਨਾਂ ਦਾ, ਵੀਰਾਂ ਦਾ ਬਹੁਤ ਧੰਨਵਾਦ ਵਿਚਾਰੇ ਜਿਹੜੇ ਘਰ ਬਾਰ ਛੱਡ ਕੇ, ਆਪਣਾ ਕੰਮ ਛੱਡ ਕੇ ਉੱਥੇ ਲੱਗੇ ਹੋਏ ਨੇ। ਕਹਿੰਦੇ ਕੰਮ ਤਾਂ ਅਸੀਂ ਫੇਰ ਵੀ ਕਰ ਲੂੰਗੇ, ਚਲੋ ਜੇ ਦੋ ਟਾਈਮ ਦੀ ਵਧੀਆ ਰੋਟੀ ਖਾਂਦੇ, ਨੂਨ ਨਾਲ ਖਾ ਲੂੰਗੇ, ਪਰ ਸਾਡੇ ਘਰ ਦੇ ਹੋਏ ਨੇ ਭਾਈ। ਬਾਕੀ ਫੌਜੀ ਵੀਰਾਂ ਦਾ ਵੀ ਧੰਨਵਾਦ ਜਿਹੜੇ ਆਪਣੀ ਡਿਊਟੀ ਨਿਭਾ ਰਹੇ ਦਿਨ ਰਾਤ ਵੀ ਉੱਥੇ ਖੜੇ ਨੇ ਹਿੰਮਤ ਮਾਰਦੇ ਨਾਲ, ਉਹਨਾਂ ਦੇ ਨਾਲ ਸਹਿਯੋਗ ਦੇ ਨਾਲ ਜਿਹੜੇ ਹੋਰ ਭੈਣ ਵੀਰ ਨੇ ਉਹ ਵੀ ਲੱਗੇ ਹੋਏ ਨੇ। ਤੇ ਬੀਬੀਆਂ ਪ੍ਰਸ਼ਾਦਾ ਤਿਆਰ ਕਰਕੇ ਪਿੰਡਾਂ ਵਿੱਚੋਂ ਭੇਜਦੀਆਂ ਨੇ ਲੰਗਰ ਦੀ ਸੇਵਾ, ਉਹ ਵੀ ਬਹੁਤ ਬੜੀ ਸੇਵਾ ਉਹਨਾਂ ਦੀ।
ਬਹੁਤ ਬੜੀ। ਤੇ ਇੱਧਰ ਸਾਡੇ ਸ਼੍ਰੀ ਚਮਕੌਰ ਸਾਹਿਬ ਕਮੇਟੀ ਤੇ ਜਿੰਨੇ ਵੀ ਉੱਥੇ ਵਰਕਰ ਕੰਮ ਕਰਦੇ ਆ, ਪਹਿਲਾਂ ਤਾਂ ਉਹਨਾਂ ਨੇ ਵਿਚਾਰਿਆਂ ਨੇ ਸਵੇਰੇ ਕੰਮ ਕਰਨਾ, ਡਿਊਟੀ ਕਰਨੀ, ਡਿਊਟੀ ਦੇ ਨਾਲ ਨਾਲ ਫਿਰ ਉਹਨਾਂ ਨੇ ਬੰਨ੍ਹ ਪਰ ਪਹੁੰਚਣਾ, ਉੱਥੇ ਵੀ ਜਾ ਕੇ ਉਹ ਆਪਣੀ ਡਿਊਟੀ ਭਾਈ ਰਾਤਾਂ ਤੱਕ ਨਿਭਾਉਂਦੇ ਆ। ਕਮੇਟੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸ਼੍ਰੀ ਚਮਕੌਰ ਸਾਹਿਬ ਤੋਂ ਆ ਜੀ। ਅਸੀਂ ਇਹਨਾਂ ਦਾ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ ਵੀ ਭਾਈ ਉਹ ਬੰਦਿਆਂ ਦਾ ਵੀ, ਆਪਾਂ ਵਰਕਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜਾ ਆਪਣਾ ਸਮਾਂ ਕੱਢ ਕੇ ਉੱਥੇ ਪਹੁੰਚਦੇ ਆ, ਆਪਣੀ ਫਰਜ਼, ਆਪਣਾ ਜ਼ਿੰਮੇਵਾਰੀ ਸਮਝਦੇ ਆ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਆ ਜੀ। ਤੇ ਹੁਣ ਜੋ ਪ੍ਰਮਾਤਮਾ ਨੇ ਇੱਕ ਰਾਹਤ ਵਾਲੀ ਥੋੜ੍ਹੀ ਖਬਰ ਇੱਦਾਂ ਦਿੱਤੀ ਆ, ਸਾਡੇ ਉੱਧਰ ਸਾਹਮਣੇ ਰੈਸਟ ਹਾਊਸ ਆ ਜੀ, ਜੋ ਕਿ ਨਹਿਰੀ ਵਿਭਾਗ ਆ, ਮੈਂ ਉਹਨਾਂ ਦੇ ਕੋਲ ਖੜ੍ਹਾ ਤਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਭਾਈ ਹੁਣ ਵੀ ਕਿੱਦਾਂ ਹੈ ਨਾ, ਵੀ ਚੱਲ ਰਿਹਾ ਮੌਸਮ, ਵੀ ਕਿਆ ਲੱਗਦਾ ਵੀ ਘਟੂ ਪਾਣੀ ਜਾਂ ਨਹੀਂ। ਉਹ ਕਹਿੰਦੇ ਵੀ ਜਿਹੜਾ ਦਰਿਆ ਦੇ ਵਿੱਚ ਤਕਰੀਬਨ ਜੇ ਆਪਾਂ ਡੈਮ ਦੀ ਸੋਚੀਏ ਵੀ ਡੈਮ ਦੇ ਵਿੱਚੋਂ ਪਾਣੀ ਘੱਟ ਆ, ਜਿਹੜਾ ਪਾਣੀ ਹੁਣ ਦਰਿਆਵਾਂ 'ਚ ਗਿਰਦਾ, ਉਹਦੀਆਂ ਨਦੀਆਂ ਚੱਲ ਰਹੀਆਂ, ਉਹਨਾਂ ਦਾ ਪਾਣੀ ਆ। ਵੀ ਹੁਣ ਜਿਹੜਾ ਪਾਣੀ ਕੱਲ੍ਹ ਹੈਗਾ ਤਾਂ 7 ਫੁੱਟ ਨਦੀ ਦੇ ਵਿੱਚ, 7 ਫੁੱਟ, ਤੇ ਅੱਜ ਜਿਹੜਾ ਪਾਣੀ ਆ ਉਹਦੀ ਜਿਹੜੀ ਲਾਗਤ ਸਿਰਫ 5 ਫੁੱਟ ਰਹਿ ਗਈ।
ਸ਼ੁਕਰ
ਵੀ ਪਿੱਛੇ ਤੇ ਪਾਣੀ ਕਹਿੰਦੇ ਘਟਦਾ ਆ ਰਿਹਾ, ਹੁਣ 5 ਫੁੱਟ ਰਹਿ ਗਿਆ। ਹੌਲੀ ਹੌਲੀ ਜਦੋਂ ਕੰਟਰੋਲ ਦੇ ਵਿੱਚ ਨਦੀਆਂ ਨੇ ਆ ਜਾਣਾ ਤਾਂ ਦਰਿਆ ਦਾ ਵੀ ਜਿਹੜਾ ਪਾਣੀ ਆ ਉਹ ਘਟ ਜਾਣਾ।
ਘੱਟ।
ਡੈਮ ਵੱਲ ਤੇ ਤਾਂ ਕਹਿੰਦੇ ਵੀ ਹੁਣ ਇਦਾਂ ਦੀ ਕੋਈ ਖਬਰ ਹੈ ਨਹੀਂ, ਡਰਨ ਦੀ ਲੋੜ ਨਹੀਂ, ਵੀ ਇਹ ਤਾਂ ਨਦੀਆਂ ਦਾ ਪਾਣੀ ਜ਼ਿਆਦਾ ਹੁਣ ਜਿਹੜਾ ਆ ਰਿਹਾ। ਵੀ ਅੱਜ ਕੱਲ 2 ਦਿਨ ਜਦੋਂ ਲੰਘ ਗਏ ਤਾਂ ਜਿਹੜਾ ਇਹ ਡਰ ਦਾ ਮਾਹੌਲ ਹੈ ਬਿਲਕੁਲ ਖਤਮ ਹੋ ਜਾਊਗਾ। ਹਾਲੇ ਜਾਣੀ ਕਿ ਹੈ ਜ਼ਰੂਰ, ਪਰ ਜਿਹੜੇ ਹਿਸਾਬ ਦੇ ਨਾਲ ਮੌਸਮ ਆ, ਮੀਂਹ ਨਾ ਆਵੇ ਬਸ।
ਪਰ ਇਹਨਾਂ ਨੇ ਜਿਹੜਾ ਆਪਣਾ ਹਿਸਾਬ ਦੱਸਿਆ ਨਦੀਆਂ ਵਾਲਾ, ਉਹਦਾ ਡੈਮ ਦਾ ਪਾਣੀ ਇਕੱਠਾ ਹੋਏਗਾ, ਪਰ ਜਿਹੜੀ ਪਰਮਾਤਮਾ ਅੱਗੇ ਅਰਦਾਸ ਆ ਉਹ ਤਾਂ ਹਜੇ ਵੀ ਆ ਵੀ ਭਾਈ ਹੁਣ ਨਾ ਮੀਂਹ ਆਵੇ, ਸਾਨੂੰ ਨਹੀਂ ਲੋੜ ਹੁਣ ਮੀਂਹ ਦੀ, ਕਿਉਂਕਿ ਜੇ ਮੀਂਹ ਪੈਂਦਾ ਤਾਂ ਸਭ ਕੁਝ ਠੀਕ ਆ, ਜੇ ਮੀਂਹ ਪੈਂਦਾ ਰਿਹਾ ਫੇਰ ਤਾਂ ਉਹੀ ਕੰਮ ਫੇਰ ਆ, ਉਹ ਕਿੱਥੇ ਪਾਣੀ ਰੋਕ ਲੂਗੇ?
ਹਾਂ ਬਿਲਕੁਲ ਬਿਲਕੁਲ। ਫੇਰ ਨਾ ਜੀ
ਉਹਨਾਂ ਦਾ ਵੀ ਬੇਬਸ ਆ, ਆਪਾਂ ਕਹਿ ਦਿੰਦੇ ਡੈਮ ਨੇ ਪਾਣੀ ਛੱਡਤਾ, ਉਹ ਵੀ ਕਿੱਥੇ ਰੱਖਣ ਇੰਨਾ ਪਾਣੀ, ਇਨਸਾਨ ਅਕਸਰ ਨੂੰ ਉਹਨਾਂ ਨੇ ਵੀ ਆਪਣੀ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ।
ਬਿਲਕੁਲ। ਦੇਖੋ ਪਤਾ ਕਿਆ ਗੱਲ ਆ ਵੀ ਜੇ ਉੱਥੋਂ ਪਾਣੀ ਨਾ ਛੱਡਿਆ ਜਾਵੇ, ਰੱਬ ਨਾ ਕਰੇ ਡੈਮ ਟੁੱਟ ਜਾਂਦਾ ਜਾਂ ਕੁਛ ਹੋ ਜਾਂਦਾ, ਤਾਂ ਇੱਥੋਂ 250-300 ਕਿਲੋਮੀਟਰ ਦੀ ਦੂਰੀ ਦਿੱਲੀ ਆ ਜੀ, ਉੱਥੇ ਤੱਕ ਪਾਣੀ ਨੇ ਜਿਹੜਾ 10-10 ਫੁੱਟ ਤੱਕ ਮਾਰ ਮਾਰ ਲੈਣਾ, ਇੰਨਾ ਪਾਣੀ ਉੱਥੋਂ ਨਿਕਲਣਾ।
ਹੂੰ। ਮੈਂ ਉਹੀ ਗੱਲ ਦੱਸਦੀ ਆ, ਆਪਾਂ ਕਹਿ ਦਿੰਦੇ ਵੀ ਡੈਮ ਵਾਲੇ ਕਾਹਤੇ ਛੱਡਦੇ, ਉਹਨਾਂ ਦੀ ਵੀ ਜ਼ਿੰਮੇਵਾਰੀ ਆ, ਉਹਨਾਂ ਨੇ ਦੁਨੀਆ ਦੇਖਣੀ ਆ, ਹਨਾ।
ਬਿਲਕੁਲ।
ਆਪਾਂ ਆਪਣੇ ਇਕੱਲੇ ਬਾਰੇ ਸੋਚਦੇ, ਉਹਨਾਂ ਨੇ ਦੁਨੀਆ ਬਾਰੇ ਸੋਚਣਾ ਵੀ ਦੇਖੋ ਸਭ ਦੀਆਂ ਮਜਬੂਰੀਆਂ ਨੇ। ਬਸ ਮਹਾਰਾਜ ਮੂਹਰੇ ਅਰਦਾਸ ਆ ਵੀ ਹੁਣ ਜਿਹੜਾ ਪੈ ਗਿਆ ਠੀਕ ਆ, ਗਾਹਾਂ ਨੂੰ ਬਖਸ਼ੇ, ਜੇ ਸਾਤੋਂ ਕੋਈ ਭੁੱਲ ਹੋਈ ਆ ਮਹਾਰਾਜ ਤੂੰ ਬਖਸ਼ਣ ਵਾਲਾ ਹੈ, ਵੀ ਤੂੰ ਬਖਸ਼ ਸਾਰਾ।
ਤੂੰ ਬਖਸ਼ਣ ਹਾਰ ਆ, ਅਸੀਂ ਭੁੱਲਣ ਹਾਰ।
ਹਾਂ ਹਾਂ, ਵੀ ਸਾਰਾ ਕੁਝ ਤੇਰੇ ਹੱਥ ਆ, ਡੋਰ ਆ ਗਰੀਬਾਂ ਦੀ, ਬਸ ਤਾਂ ਹੀ ਬਚਾਉਣੇ ਆ। ਹੁਣ ਤਾਂ ਸਭ ਇੱਕੋ ਬਰਾਬਰ ਹੋ ਗਏ।
ਹੁਣ ਤਾਂ ਖਵਾਜਾ ਪੀਰ ਜੀ ਸਾਰੇ ਅਸੀਂ ਹਾਰ ਗਏ ਆ।
ਹੂੰ।
ਹੁਣ ਤਾਂ ਤੁਸੀਂ ਉਹ ਰਹਿਮ ਕਰਨਾ, ਤੁਸੀਂ ਉਹ ਭਲਾ ਕਰਨਾ, ਤੁਸੀਂ ਉਹ ਡੋਬਣ ਵਾਲੇ, ਤੁਸੀਂ ਉਹ ਤਾਰਨ ਵਾਲੇ, ਤੁਸੀਂ ਉਹ ਬੇੜਾ ਬੰਨੇ ਇਸ ਸੰਸਾਰ, ਇਸ ਪੰਜਾਬ ਦਾ, ਚੜ੍ਹਦੇ ਲਹਿੰਦੇ ਪੰਜਾਬ ਦਾ, ਜੋ ਜਿੱਥੇ ਜਿੱਥੇ ਕਸ਼ਟ ਆਏ ਤੁਸੀਂ ਉਹ ਤਾਰਨੇ ਆ।
ਸਹੀ ਗੱਲ। ਹੂੰ।
ਇਹ ਅਕਾਲ ਪੁਰਖ ਸਾਡੀ ਸਭ ਦੀ ਬੇਨਤੀ ਕਬੂਲ ਕਰੋ।
ਹੂੰ।
ਤੇ ਹੁਣ ਐਂ ਕਰ ਚਰਨਜੀਤ ਤੇ ਮਨਿੰਦਰ ਨੂੰ ਹੈਗੀਆਂ 8 ਤਰੀਕ ਤੱਕ ਛੁੱਟੀਆਂ, ਠੀਕ ਆ?
ਹੂੰ।
ਤੇ ਜਦ ਤੱਕ ਮੈਂ ਇਹਦਾ ਜਿਹੜਾ ਆਧਾਰ ਕਾਰਡ ਆ ਵੀ ਉਹ ਵੀ ਅਪਡੇਟ ਕਰਾ ਲਿਆ। ਮੈਨੂੰ ਕੱਲ੍ਹ ਮੈਸੇਜ ਆਇਆ ਵੀ ਇਹਦਾ ਆਧਾਰ ਕਾਰਡ ਅਪਡੇਟ ਕਰਾਓ।
ਉਹ ਵੀ ਕਰਾਇਓ ਤੇ ਬਾਕੀ ਆਪਣਾ ਘੜੀ ਘੰਟਾ ਉੱਥੇ ਸੇਵਾ 'ਚ ਫੇਰ ਲਾ ਕੇ ਆਇਓ ਜਿੰਨੇ ਕੁ ਜੋਗਾ ਹੈਗੇ ਆ।
ਬਿਲਕੁਲ ਜਾ ਕੇ ਆਉਣਾ ਸੀ।
ਦੇਖੋ ਇਕੱਲੇ ਹੋਰੇ ਭਾਈਆਂ ਨੂੰ ਨਹੀਂ ਹੈਗੀ, ਆਪਣਾ ਹਾਰਾ ਨਾਰਾ ਸਭ ਨੂੰ ਮਾਰਨਾ ਚਾਹੀਦਾ ਜਿੰਨੇ ਕੁ ਜੋਗੇ ਹੈਗੇ ਆ, ਹਨਾ।
ਹਾਂ ਬਿਲਕੁਲ ਬਿਲਕੁਲ,
ਵੀ ਕਿਆ ਪਤਾ ਕਿਸੇ ਦੇ ਮਾੜਾ ਮੋਟਾ ਜਾਣ ਨਾਲ ਥੋੜਾ ਬਹੁਤ, ਨਾਲ ਤਾਂ ਉਹਨਾਂ ਨੂੰ ਦੇਖੋ ਆਰਾਮ, ਨਾਲ ਥੋੜਾ ਬਹੁਤਾ ਐ ਜੇ ਤੁਸੀਂ ਦੋ ਚਾਰ ਬੰਦੇ ਜਾਓਗੇ ਥੋੜੇ ਬਹੁਤਾ ਆਰਾਮ ਕਰਨਗੇ, ਰਾਤ ਦੇ ਲੱਗੇ ਹੋਏ ਹਨਾ।
ਸਹਾਰਾ ਮਿਲ ਜਾਂਦਾ ਹੈ।
ਪਿੰਡ ਦਿਆਂ ਨੂੰ ਜ਼ਿਆਦਾ, ਜਿਹੜੇ ਜ਼ਿਆਦਾ ਨੇੜੇ ਪਿੰਡ ਆ ਉਹ ਤਾਂ ਦਿਨ ਰਾਤ ਉੱਥੇ ਹੀ ਨੇ, ਕਿਉਂਕਿ ਉਹਨਾਂ ਨੂੰ ਬਹੁਤ ਟੈਨਸ਼ਨ ਆ।
ਦੇਖੋ ਹਰੇਕ ਨੂੰ ਉਹਨਾਂ ਨੂੰ ਡਰ ਜਾਂਦਾ ਕਿਉਂ ਪਾਣੀ ਦੀ, ਜਿੱਥੇ ਹੁਣ ਪਾਣੀ ਦਾ ਲੈਵਲ ਆ, ਜੇ ਮੰਨ ਲਾ ਬੰਨ ਆ, ਆਹ ਬੰਨ ਆ, ਆਹ ਦਰਿਆ ਏ, ਇੱਧਰਲੀ ਸਾਈਡ ਪਿੰਡ ਆ, ਜੇ ਉਹ ਦਰਿਆ ਬੰਨ ਦੇ ਉੱਪਰ ਨੂੰ ਟੱਪ ਜਾਂਦਾ ਤਾਂ ਉਹ ਨੀਵਾਂ ਬਹੁਤ ਆ, ਪਾਣੀ ਨੇ ਇੱਕੋ ਲਖਤ ਬਾਹ ਲੈਣਾ।
ਹਾਂ। ਹੂੰ। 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 ਫਿਰ ਉਹ
ਔਰ ਜਿਹੜਾ ਉਹ ਪਾਣੀ ਜਦੋਂ ਕਹਿੰਦੇ ਟੁੱਟਣਾ ਵੀ ਵੈਸੇ ਨਾ ਹੀ ਟੁੱਟੇ ਬੇਨਤੀ, ਜੇ ਉਹ ਟੁੱਟ ਵੀ ਜਾਂਦਾ ਤਾਂ ਲੁਧਿਆਣੇ ਤੱਕ ਮਾਰ ਮਾਰ ਦੇਣਾ ਪਾਣੀ ਨੇ। ਦੇਖ ਲਾ ਹੁਣ ਲੁਧਿਆਣੇ ਤੱਕ ਕਿੰਨੇ ਪਿੰਡ ਆ,
ਨਾ ਪਰਮਾਤਮਾ, ਹੁਣ ਨਹੀਂ ਝੱਲਣ ਜੋਗੇ ਹੈਗੇ। ਪਹਿਲਾਂ ਹੀ ਜਿਹੜਾ ਹੁਣ ਆਪਾਂ ਦੇਖਦੇ ਹਾਂ ਵੀਡੀਓ ਵਿੱਚ, ਫੋਨਾਂ 'ਚ, ਉਹੀ ਦੇਖ ਕੇ ਹੀ ਰੋਣਾ ਆਉਂਦਾ ਵੀ ਪਰਮਾਤਮਾ ਕਿਸੇ ਪਰ ਦੁੱਖ ਦੀ ਘੜੀ ਨਾ ਇਹੋ ਜਿਹੀ ਲੈ ਕੇ ਆਈ। ਬੇਘਰ ਹੋਈ ਬੈਠੇ ਨੇ, ਹਜੇ ਪਤਾ ਨਹੀਂ ਕਿੰਨੀਆਂ ਕੁ ਮਾਰਾਂ ਸਾਨੂੰ ਪੈਣੀਆਂ ਨੇ ਮੀਂਹ ਤੋਂ ਹਟਣ ਤੋਂ ਬਾਅਦ, ਜਿਹੜੀਆਂ ਹੋਰ ਝੱਲਣੇ ਪੈਣੀਆਂ, ਜਿੱਦਾਂ ਬਿਮਾਰੀਆਂ ਲਾ ਲਓ, ਹੋਰ ਨਫੇ ਨੁਕਸਾਨ ਹੀ ਨਹੀਂ ਪੂਰੇ ਹੋਣੇ ਹੈਗੇ।
ਨਹੀਂ ਹੋਣੇ, ਨਹੀਂ ਹੋਣੇ।
ਉਹ ਵੀ ਕਈ ਸਾਲਾਂ ਵਿੱਚ। ਪਹਿਲਾਂ ਲੋਕਡਾਊਨ ਨੇ ਖਾ ਲਏ, ਫਿਰ ਰਹਿੰਦੇ ਖੂੰਹਦੇ ਬਿਮਾਰੀਆਂ ਨੇ ਖਾ ਲਏ, ਹੁਣ ਆਹ ਮਾਰ। ਵੀ ਪਰਮਾਤਮਾ ਬਸ ਆਹੀ ਬੇਨਤੀ ਆ, ਜੇ ਗਲਤੀ ਹੋ ਗਈ ਤਾਂ ਸਭ ਨੂੰ ਬਖਸ਼ ਬਸ।
ਦੇਖੋ, ਇੱਕ ਹੋਰ ਵੀ ਬੇਨਤੀ ਆ, ਆਪਾਂ ਜਦੋਂ ਤੱਕ ਪਾਣੀ ਜਿਹੜੇ ਹੜ੍ਹ ਦੀ ਸਥਿਤੀ ਆ ਹਟ ਜਾਂਦੀ ਆ, ਤਾਂ ਬੇਨਤੀ ਇੱਦਾਂ ਵੀ ਜਿੱਥੇ ਹੜ੍ਹ ਪਹੁੰਚੇ ਹੋਏ ਆਪਾਂ ਉੱਥੇ ਵੀ ਸਾਡਾ ਜਾਣ ਦਾ ਫਰਜ਼ ਬਣਦਾ, ਕਿਉਂਕਿ ਜਿਹੜੇ ਹੁਣ ਦੇਖੋ ਡੰਗਰ ਕਿੰਨੇ ਮਰੇ, ਜੀਵ ਜੰਤੂ ਕਿੰਨੇ, ਉਹਦੇ ਵਿੱਚ ਤੇ ਕਾਫੀ ਬਿਮਾਰੀਆਂ ਵੀ ਫੈਲਣੀਆਂ।
ਹੂੰ ਹੂੰ।
ਤੇ ਜ਼ਰੂਰੀ ਨਹੀਂ ਵੀ ਅਸੀਂ ਦਰਿਆ ਦੇ ਪਾਣੀ ਦਾ ਲੈਵਲ ਘੱਟ ਗਿਆ ਜੀ, ਹੜ੍ਹ ਘੱਟ ਗਏ ਵੀ ਹੁਣ ਬਸ। ਆਪਾਂ ਨੇ ਜਿੱਥੇ ਤੱਕ ਹੋ ਸਕਿਆ, ਜਿੰਨੇ ਕੁ ਜੋਗੇ ਸੇਵਾ ਹੋਏ, ਆਪਾਂ ਭਾਈ ਜਿਹੜੇ ਪਿੰਡਾਂ ਦੇ ਵਿੱਚ ਬਹੁਤ ਹਾਲਾਤ ਮਾੜੇ ਹੋਏ ਆ, ਉਹ ਪਿੰਡਾਂ ਦੇ ਵਿੱਚ ਵਿਚਾਰੇ ਜੀ ਇੱਦਾਂ ਦੀ ਬਿਮਾਰੀ ਵੀ ਫੈਲਣੀ ਆ, ਡੰਗਰਾਂ ਦਾ ਮਰੇ ਹੋਏ ਵਿਚਾਰੇ ਹਨਾ, ਕਾਫੀ ਕੀੜੇ ਮਕੌੜੇ, ਬਹੁਤ ਤਰ੍ਹਾਂ ਦੀਆਂ ਬਿਮਾਰੀਆਂ,
ਫੈਲਣੀ ਹੁਣ ਜਿਹੜੇ ਅੰਦਰ ਪਾਣੀ ਵੜ ਗਿਆ, ਘਾਣ ਅੰਦਰ ਗਏ ਚਿੱਕੜ, ਉਹਦੇ ਵਿੱਚ ਕਿਆ ਪਤਾ ਕਿਆ ਕਿਆ ਪੈਦਾ ਹੋਇਆ ਹੋਇਆ, ਅੰਦਰ ਤੱਕ ਫੈਲਿਆ, ਬੰਦ ਰਿਹਾ ਇੰਨੇ ਦਿਨ, ਉੱਥੇ ਬਿਮਾਰੀ ਉਹ ਛੱਡਣੀ ਆ।
ਕਿਆ ਪਤਾ ਕਿਹੜੀਆਂ ਬਿਮਾਰੀਆਂ,
ਤੇ ਤਾਂ ਹੀ ਕਹਿੰਦੇ ਵੀ ਮਹਾਰਾਜ ਆਹੀ ਘਾਟੇ ਨਹੀਂ ਪੂਰੇ ਹੋਣੇ, ਇਹਨਾਂ ਦੀ ਮਾਰ ਨਹੀਂ ਪੂਰੀ ਹੋਣੀ, ਵੀ ਬਸ ਹੁਣ ਤੂੰ ਬਖਸ਼ ਲੈ ਜੇ ਸਾਡੇ ਤੋਂ ਕੋਈ ਭੁੱਲ ਹੋਈ ਆ।
ਬਿਮਾਰੀ ਹੋ ਜਾਂਦੀ ਆ।
ਬਸ ਅਸੀਂ ਤਾਂ ਗਲਤੀ ਮੰਨਣ ਜੋਗੇ ਆ ਵੀ ਹੁਣ ਬਖਸ਼ ਸਭ ਨੂੰ, ਬੱਚਿਆਂ ਖਾਤਰ ਸੋਚ ਲਓ ਜਿਹੜੀ ਗਾਹਾਂ ਵਾਲੀ, ਇਹਨਾਂ ਦਾ ਤਾਂ ਕੋਈ ਕਸੂਰ ਨਹੀਂ। ਚਲੋ ਇਨਸਾਨਾਂ ਨੇ ਜੇ ਸਾਡੇ ਤੋਂ ਗਲਤੀ ਹੋਈ ਵੀ ਆ ਤਾਂ ਸਾਨੂੰ ਬਖਸ਼ ਦੀ ਤਾਂ ਬਸ ਆਹੀ ਅਰਦਾਸ ਹੈ।
ਬਿਲਕੁਲ। ਹੁਣ ਅੱਗੇ ਤੇ ਜੀ ਪਰਮਾਤਮਾ ਮੂਹਰੇ ਹੀ ਅਰਦਾਸ ਆ ਵੀ ਹੁਣ ਭਾਈ ਖਿਮਾ ਕਰੋ ਗਲਤੀਆਂ ਨੂੰ, ਬੰਦਾ ਗਲਤੀਆਂ ਦਾ ਪੁਤਲਾ ਹੈ, ਠੀਕ ਆ, ਹੋ ਜਾਂਦੀ ਹੈ, ਪਰ ਉਹ ਗਲਤੀ ਨੂੰ ਵੀ ਆਪਾਂ ਚਾਹੇ ਜੀ ਗਲਤੀ ਕਹਿ ਸਕਦੇ ਹਾਂ ਅਣਜਾਣ, ਜਿਹੜਾ ਬੰਦਾ ਜਾਣ ਬੁੱਝ ਕੇ ਕਰੇ ਉਹ ਗਲਤੀ ਨਹੀਂ ਹੁੰਦੀ, ਉਹ ਖਿਮਾ ਤੇ ਮਾਫੀ ਵੀ ਨਹੀਂ ਹੁੰਦੀ।
ਉਹ ਤਾਂ ਲੈ ਹੋ ਜਾਂਦੀਆਂ ਨੇ, ਇਹੀ ਗੱਲ ਗਲਤੀ ਨਹੀਂ। ਹੁਣ ਇੱਕ ਨੇ ਕਰੀ ਹੋਈ ਭੁਗਤ ਤਾਂ ਸਾਰਾ ਪੰਜਾਬ ਹੀ।
ਸਾਰੇ ਪਤਾ ਕਿਆ ਗੱਲ ਆ, ਜਦੋਂ ਮੰਨ ਲਾ ਹੁਣ ਮੈਂ ਗਲਤ ਆ, ਮੈਨੂੰ ਟੋਕਣ ਵਾਲਾ ਚਾਹੀਦਾ ਕੋਈ ਨਾ ਕੋਈ ਵੀ ਬਾਈ ਜੀ ਇਹ ਤੂੰ ਗਲਤ ਆ, ਤੂੰ ਨਾ ਕਰ, ਮੈਨੂੰ ਉੱਥੇ ਸਭ ਦੀ ਸੁਣਨੀ ਵੀ ਪੈਂਦੀ, ਸੁਣਨੀ ਚਾਹੀਦੀ ਆ।
ਹੂੰ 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 ਹੂੰ
ਜਦੋਂ ਹੁਣ ਮੈਂ ਤੇਰੀਆਂ ਅੱਖਾਂ ਸਾਹਮਣੇ ਗਲਤ ਕਰਨਾ ਤਾਂ ਬੋਲਣਾ ਨਹੀਂ, ਤਾਂ ਕਹਿਣਾ ਮੈਨੂੰ ਕਿਆ ਕਰੀ ਜਾਣ ਦੇ।
ਹੂੰ।
ਪਰ ਉਹਦੀ ਜਿਹੜੀ ਸਜ਼ਾ ਇਹੋ ਜਿਹੀ ਹੋਣੀ ਆ ਵੀ ਪੂਰੇ ਪੰਜਾਬ ਦੇ ਵਿੱਚ ਸਭ ਨੂੰ ਭੁਗਤਣੀ ਪੈਣੀ ਆ। ਠੀਕ ਆ, ਅਰਦਾਸ ਕਰਦੇ ਆ ਵੀ ਪਰਮਾਤਮਾ ਹੁਣ ਸੁੱਖ ਸ਼ਾਂਤੀ ਬਖਸ਼। ਤੇ ਹੁਣ ਇਹਦਾ ਆਧਾਰ ਕਾਰਡ ਹਾਂ ਮੇਰੇ ਕੋਲ ਹੈਗਾ, ਮੈਂ ਹਾਂ ਮੇਰੇ ਬਟੂਏ 'ਚ ਪਿਆ।
ਤੁਹਾਡੇ ਕੋਲ
ਤੇ ਚਲੋ ਠੀਕ ਹੈ ਜੀ, ਤੇ ਮਨਿੰਦਰ ਦਾ ਆਪਾਂ ਕਰਾ ਲਈਏ ਆਧਾਰ ਕਾਰਡ ਅਪਡੇਟ, ਕਿਉਂਕਿ ਇਹਦੇ ਵੀ ਕਈ ਦਿਨ ਹੋ ਗਏ ਵਿਚਾਰੇ, ਅੱਜ ਕੱਲ੍ਹ ਮੈਸੇਜ ਆਏ ਨੂੰ 2-3 ਦਿਨ ਹੋ ਗਏ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਜਾਵਾਂਗੇ ਬਣਾ ਕੇ ਟੋਲੀਆਂ ਵੀ 5-4 ਜਣੇ ਕੱਲ੍ਹ ਵੀ ਗਏ ਤੇ ਜੀ ਉੱਥੇ 2-3 ਘੰਟੇ ਅਸੀਂ ਜ਼ਰੂਰ ਲਾ ਕੇ ਆਏ ਹਾਂ। ਅਸੀਂ ਝੂਠ ਨਹੀਂ ਬੋਲਣਾ, ਅਸੀਂ ਕਹੀਏ ਸਾਰੀ ਦਿਹਾੜੀ ਨਾ, 2-3 ਘੰਟੇ ਅਸੀਂ ਲਾਏ ਆ ਜੀ। ਫਿਰ ਉਸ ਤੋਂ ਬਾਅਦ ਦੇ ਵਿੱਚ ਸਾਰਾ ਕੁਝ ਦੇਖੋ ਜੀ, ਡਿਊਟੀ ਵੀ ਦੇਖਣੀ ਆ, ਘਰ ਵੀ ਦੇਖਣਾ, ਜ਼ਿੰਮੇਵਾਰੀਆਂ ਬਣ ਜਾਂਦੀਆਂ। ਪਰ ਆਹ ਵੀ ਸਾਡੀ ਬਹੁਤ ਬੜੀ ਜ਼ਿੰਮੇਵਾਰੀ ਆ ਵੀ ਘੰਟਾ 2 ਘੰਟੇ ਜਿਹੜੇ ਗੱਡ ਕੇ ਉੱਥੇ ਲਾਏ ਹੋਣ ਤਾਂ ਉਹ ਵੀ ਬਹੁਤ ਫਰਕ ਪੈ ਜਾਂਦਾ।
ਹੁਣ ਇਹਨਾਂ ਦੀ ਕਿੰਨੀ ਜ਼ਿੰਮੇਵਾਰੀ ਅੰਕਲ ਹੁਣ ਟਰੈਲੀਆਂ ਜਾਂਦੀਆਂ ਦੇਖ ਲਓ।
ਹਾਂ।
ਹਨਾ ਵੀ ਬੰਨ ਨੂੰ ਫਿਰ ਇਹਨਾਂ ਦੇ ਤਾਂ ਦਿਨ ਰਾਤ ਇਹ ਵੀ ਬਹੁਤ ਭਾਈ ਮਿਹਨਤ ਕਰਦੇ ਨੇ ਜਿਹੜੇ ਸਾਡੇ ਨਾਲ ਅਫਸਰ ਨੇ ਇੱਧਰ, ਕਿਉਂਕਿ ਇਹਨਾਂ ਦੇ ਵੀ ਡਿਊਟੀਆਂ ਸਖਤ ਹੋਈਆਂ ਪਈਆਂ, ਥੈਲਿਆਂ ਦੀਆਂ ਜਾਂਦਾ ਰੇਤਾ।
ਕੱਲ ਤੁਹਾਨੂੰ ਪਤਾ ਜਿਹੜੀ ਕੋਪਲੈਨ ਨਹਿਰ ਦੇ ਵਿੱਚ ਲੱਗੀ ਤੇ ਚਮਕੌਰ ਸਾਹਿਬ, ਜਿਹੜਾ ਉਹ ਚੱਕਣ ਲੱਗੇ ਤੇ ਕੂੜਾ, ਉਹ ਕੂੜਾ ਚੱਕਦੇ ਚੱਕਦੇ ਇੱਕ ਗੱਡੀ, ਇੱਕ ਮੋਟਰਸਾਈਕਲ
ਹਾਂਜੀ। ਹੂੰ। ਵਿੱਚ
ਵਿੱਚ ਐਨ ਮਤਲਬ ਜਰ ਨੇ ਖਾਧਾ ਹੋਇਆ।
ਫਿਰ?
ਕਿਤੇ ਆਇਆ ਹੋਣਾ ਹੜ ਕੇ, ਪਤਾ ਨਹੀਂ।
ਫਿਰ ਕੱਢਿਆ ਹੋਣਾ।
ਕੱਢਣਾ ਹੀ ਆ, ਗਲਿਆ ਪਿਆ ਤਾਂ।
ਪਾਣੀ ਨੇ ਕਿਤੇ ਛੱਡਣਾ ਤੀ, ਪਾਣੀ ਨੇ ਕਿਤੇ ਛੱਡਣਾ ਤੀ।
ਮਰੂਤੀ, ਮੋਟਰਸਾਈਕਲ। ਨਾ ਖਬਰੇ ਕਿੰਨਾ ਕੁ ਟਾਈਮ ਦਾ ਪਿਆ ਹੋਣਾ, ਕਿੰਨਾ ਕੁ ਪੁਰਾਣਾ ਹੋਣਾ।